ਹਾਂਜੀ ਸਟੂਡੈਂਟਸ, ਸਾਡਾ ਟੌਪਿਕ ਆ ਪੰਜਾਬ ਦੀ ਆਰਥਿਕ ਵਿਵਸਥਾ। ਪੰਜਾਬ ਦੀ ਆਰਥਿਕ ਵਿਵਸਥਾ ਦੇ ਵਿੱਚ ਅਸੀਂ ਦੋ ਹਿੱਸਿਆਂ ਦੇ ਵਿੱਚ ਇਸ ਨੂੰ ਦੇਖਾਂਗੇ, ਖੇਤੀਬਾੜੀ ਨਾਲ ਸੰਬੰਧਿਤ ਆਰਥਿਕ ਵਿਵਸਥਾ ਤੇ ਉਦਯੋਗਾਂ ਨਾਲ ਸੰਬੰਧਿਤ ਆਰਥਿਕ ਵਿਵਸਥਾ। ਸਭ ਤੋਂ ਪਹਿਲਾਂ ਖੇਤੀਬਾੜੀ ਵਾਲਾ ਪੋਰਸ਼ਨ ਕਰਾਂਗੇ ਅਸੀਂ। ਇਹਦੇ ਵਿੱਚ ਐਮਸੀਕਿਊਜ਼ ਨੇ। ਫਸਟ ਨੰਬਰ ਤੇ, ਹਾੜੀ ਦੀ ਫਸਲ ਨੂੰ ਕਦੋਂ ਬੀਜਿਆ ਜਾਂਦਾ ਏ? ਸਰਦੀਆਂ ਵਿੱਚ। ਖਰੀਫ ਦੀ ਫਸਲ ਹੇਠ ਲਿਖਿਆਂ ਵਿੱਚੋਂ ਕਿਹੜੀ ਫਸਲ ਹੈ? ਮੱਕੀ ਖਰੀਫ ਦੀ ਫਸਲ ਆ। ਪੰਜਾਬ ਦੁਆਰਾ ਭਾਰਤੀ ਕੇਂਦਰੀ ਪੂਲ ਵਿੱਚ ਚਾਵਲ ਦੀ ਫਸਲ ਕਿੰਨੇ ਦਾ ਕਿੰਨੇ ਪ੍ਰਤੀਸ਼ਤ ਯੋਗਦਾਨ ਹੈ? ਲਗਭਗ ਪੱਚੀ ਪ੍ਰਤੀਸ਼ਤ। ਪੰਜਾਬ ਵਿੱਚ ਕਪਾਹ ਦਾ ਸਭ ਤੋਂ ਵੱਧ ਉਤਪਾਦਨ ਕਰਨ ਵਾਲਾ ਜ਼ਿਲ੍ਹਾ ਕਿਹੜਾ ਹੈ? ਫਾਜ਼ਿਲਕਾ। ਪੰਜਾਬ ਵਿੱਚ ਰਸਾਇਣਿਕ ਖਾਦਾਂ ਦੀ ਵਰਤੋਂ ਵਿੱਚ ਪੰਜਾਬ ਦੀ ਕਿੰਨਵੀਂ ਸਥਿਤੀ ਹੈ? ਪਹਿਲੀ। ਸਭ ਤੋਂ ਜ਼ਿਆਦਾ ਰਸਾਇਣਿਕ ਖਾਦਾਂ ਨੇ ਜਿਹੜੀਆਂ ਉਹ ਪੰਜਾਬ ਵਿੱਚ ਵਰਤੀਆਂ ਜਾਂਦੀਆਂ ਨੇ। ਪੰਜਾਬ ਮੰਡੀ ਬੋਰਡ ਦਾ ਮੁੱਖ ਦਫ਼ਤਰ ਕਿੱਥੇ ਹੈ? ਮੋਹਾਲੀ ਵਿੱਚ ਪੰਜਾਬ ਮੰਡੀ ਬੋਰਡ ਦਾ ਮੁੱਖ ਦਫ਼ਤਰ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਿੱਥੇ ਹੈ? ਲੁਧਿਆਣਾ। ਹੇਠ ਲਿਖਿਆਂ ਵਿੱਚੋਂ ਕਿਹੜੀ ਫਸਲ ਪੰਜਾਬ ਵਿੱਚ ਸਭ ਤੋਂ ਵੱਧ ਪੈਦਾ ਹੁੰਦੀ ਹੈ? ਕਣਕ। ਭਾਰਤ ਦੀ ਕਪਾਹ ਦਾ ਕਿੰਨੇ ਪਰਸੈਂਟ ਪੰਜਾਬ ਵਿੱਚ ਪੈਦਾ ਹੁੰਦਾ ਹੈ? ਦਸ ਪਰਸੈਂਟ ਦੇ ਲਗਭਗ। ਪੰਜਾਬ ਵਿੱਚ ਰਾਸ਼ਟਰੀ ਖਾਦ ਲਿਮਟਿਡ ਕਿੱਥੇ ਕਿੱਥੇ ਸਥਿਤ ਹੈ? ਬਠਿੰਡਾ ਵਿੱਚ। ਪੰਜਾਬ ਮੰਡੀ ਬੋਰਡ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਉੱਨੀ ਸੌ ਇਕਾਹਠ ਦੇ ਵਿੱਚ। ਪੰਜਾਬ ਦਾ ਸਭ ਤੋਂ ਘੱਟ ਜੰਗਲ ਵਾਲਾ ਜ਼ਿਲ੍ਹਾ ਕਿਹੜਾ ਹੈ? ਫਤਿਹਗੜ੍ਹ ਸਾਹਿਬ। ਪੰਜਾਬ ਵਿੱਚ ਸਿੰਚਾਈ ਦਾ ਸਭ ਤੋਂ ਵੱਡਾ ਸਰੋਤ ਕੀ ਹੈ? ਪੰਜਾਬ ਵਿੱਚ ਸਿੰਚਾਈ ਸਭ ਤੋਂ ਜ਼ਿਆਦਾ ਕਿਹੜੇ ਸਾਧਨ ਰਾਹੀਂ ਹੁੰਦੀ ਹੈ? ਟਿਊਬਵੈੱਲ। ਪੰਜਾਬ ਸਿੰਚਾਈ ਵਿਭਾਗ ਦੀ ਸਥਾਪਨਾ ਕਦੋਂ ਕੀਤੀ ਗਈ? ਅਠਾਰਾਂ ਸੌ ਉਣੰਜਾ ਵਿੱਚ।
ਪੰਜਾਬ ਬੀਜ ਕਾਰਪੋਰੇਸ਼ਨ ਦਾ ਮੁੱਖ ਦਫ਼ਤਰ ਕਿੱਥੇ ਹੈ? ਚੰਡੀਗੜ੍ਹ ਵਿਖੇ। ਪੰਜਾਬ ਦੁਆਰਾ ਭਾਰਤੀ ਕੇਂਦਰੀ ਪੂਲ ਵਿੱਚ ਕਣਕ ਦੀ ਫਸਲ ਦਾ ਕਿੰਨੇ ਪਰਸੈਂਟ ਯੋਗਦਾਨ ਹੈ? ਲਗਭਗ ਪੈਂਤੀ ਪਰਸੈਂਟ। ਹੇਠ ਲਿਖਿਆਂ ਵਿੱਚੋਂ ਕਿੱਥੇ ਜੰਗਲ ਦਾ ਕਵਰ ਸਭ ਤੋਂ ਵੱਧ ਹੈ? ਹੁਸ਼ਿਆਰਪੁਰ। ਪੰਜਾਬ ਜੰਗਲਾਤ ਵਿਕਾਸ ਕਾਰਪੋਰੇਸ਼ਨ ਦਾ ਮੁੱਖ ਦਫ਼ਤਰ ਕਿੱਥੇ ਹੈ? ਮੋਹਾਲੀ ਵਿੱਚ। ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਫਲਾਂ ਲਈ ਸੈਂਟਰ ਆਫ ਐਕਸੀਲੈਂਸ ਸਥਾਪਿਤ ਕੀਤਾ ਗਿਆ ਹੈ? ਹੁਸ਼ਿਆਰਪੁਰ। ਪੰਜਾਬ ਦਾ ਕਿਹੜਾ ਜ਼ਿਲ੍ਹਾ ਅੰਬਾਂ ਦਾ ਸ਼ਹਿਰ ਵਜੋਂ ਜਾਣਿਆ ਜਾਂਦਾ ਹੈ? ਹੁਸ਼ਿਆਰਪੁਰ। ਪੰਜਾਬ ਦੀ ਕਿੰਨੀ ਪ੍ਰਤੀਸ਼ਤ ਜ਼ਮੀਨ ਕਾਸ਼ਤਯੋਗ ਹੈ? ਲਗਭਗ ਚੁਰਾਸੀ ਪਰਸੈਂਟ। ਵਿਸ਼ਵ ਦੇ ਕੁੱਲ ਜ਼ਮੀਨੀ ਖੇਤਰ ਦਾ ਕਿਹੜਾ ਹਿੱਸਾ ਪੰਜਾਬ ਦੇ ਅਧੀਨ ਹੈ? ਕੁੱਲ ਜ਼ਮੀਨੀ ਖੇਤਰ ਦਾ ਕਿਹੜਾ ਦੀ ਜਗ੍ਹਾ ਇੱਥੇ ਕਿੰਨਵਾਂ ਹਿੱਸਾ ਆਊਗਾ? ਕਿੰਨਵਾਂ ਹਿੱਸਾ ਪੰਜਾਬ ਦੇ ਅਧੀਨ ਆ? ਜ਼ੀਰੋ ਪੁਆਇੰਟ ਜ਼ੀਰੋ ਤਿੰਨ ਪਰਸੈਂਟ। ਊਠਾਂ ਦੀ ਸਹਾਇਤਾ ਨਾਲ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਕਾਸ਼ਤ ਕੀਤੀ ਜਾਂਦੀ ਹੈ? ਫਾਜ਼ਿਲਕਾ 'ਚ। ਹੇਠ ਲਿਖਿਆਂ ਵਿੱਚੋਂ ਪੰਜਾਬ ਦੀ ਵਪਾਰਕ ਫਸਲ ਕਿਹੜੀ ਹੈ? ਗੰਨਾ। ਭਾਰਤ ਦੇ ਕਿਹੜੇ ਰਾਜ ਨੂੰ ਭਾਰਤ ਦਾ ਅੰਨ ਭੰਡਾਰ ਕਿਹਾ ਜਾਂਦਾ ਹੈ? ਪੰਜਾਬ ਨੂੰ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਕੀਤੀ ਗਈ? ਉੱਨੀ ਸੌ ਬਾਹਠ ਵਿੱਚ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਥਾਪਨਾ ਵੇਲੇ ਪੰਜਾਬ ਦਾ ਮੁੱਖ ਮੰਤਰੀ ਕੌਣ ਸੀ? ਪ੍ਰਤਾਪ ਸਿੰਘ ਕੈਰੋਂ। ਹਰੀ ਕ੍ਰਾਂਤੀ ਕਿਸ ਫਸਲ ਨਾਲ ਸੰਬੰਧਿਤ ਹੈ? ਚਾਵਲ ਅਤੇ ਕਣਕ ਲਈ। ਪੰਜਾਬ ਦੀ ਕਿੰਨੀ ਆਬਾਦੀ ਖੇਤੀਬਾੜੀ ਸੈਕਟਰ ਵਿੱਚ ਕੰਮ ਕਰ ਰਹੀ ਹੈ? ਲਗਭਗ ਪੱਚੀ ਪ੍ਰਤੀਸ਼ਤ। ਕਿਸ ਕਿਸਮ ਦੀ ਖੇਤੀ ਪੰਜਾਬ ਵਿੱਚ ਕੀਤੀ ਜਾਂਦੀ ਹੈ? ਤੀਬਰ ਖੇਤੀ। ਪੰਜਾਬ ਦੇ ਕਿਸ ਖੇਤਰ ਨੂੰ ਕਾਟਨ ਬੈਲਟ ਕਿਹਾ ਜਾਂਦਾ ਹੈ?
ਮਾਲਵਾ। ਕਿਸ ਰਾਜ ਵਿੱਚ ਪ੍ਰਤੀ ਹੈਕਟੇਅਰ ਰਸਾਇਣਿਕ ਖਾਦਾਂ ਦੀ ਵਰਤੋਂ ਸਭ ਤੋਂ ਵੱਧ ਹੈ? ਪੰਜਾਬ ਵਿੱਚ। ਪੰਜਾਬ ਦੇ ਲੋਕਾਂ ਦਾ ਮੁੱਖ ਕਿੱਤਾ ਕੀ ਹੈ? ਖੇਤੀਬਾੜੀ। ਪੰਜਾਬ ਦੀ ਕਿੰਨੀ ਪ੍ਰਤੀਸ਼ਤ ਜ਼ਮੀਨ ਵਿੱਚ ਜੰਗਲ ਹੈ? ਛੇ ਪੁਆਇੰਟ ਬਾਰਾਂ ਪਰਸੈਂਟ। ਹਾੜ੍ਹੀ ਦੀ ਫਸਲ ਦੀ ਬਿਜਾਈ ਕਦੋਂ ਕੀਤੀ ਜਾਂਦੀ ਹੈ? ਅਕਤੂਬਰ ਤੋਂ ਦਸੰਬਰ ਤੱਕ। ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਅੰਗੂਰ ਸਭ ਤੋਂ ਵੱਧ ਉੱਗਦੇ ਹਨ? ਬਠਿੰਡਾ ਵਿੱਚ। ਇਹਨਾਂ ਵਿੱਚੋਂ ਕਿਹੜੀ ਇੱਕ ਹਾੜ੍ਹੀ ਦੀ ਫਸਲ ਹੈ? ਇਹਨਾਂ ਵਿੱਚੋਂ ਕਣਕ ਹਾੜ੍ਹੀ ਦੀ ਫਸਲ ਹੈ। ਭਾਰਤ ਦੀ ਪ੍ਰਤੀ ਜੀਅ ਦੁੱਧ ਉਪਲਬਧਤਾ ਵਿੱਚ ਪੰਜਾਬ ਦੀ ਸਥਿਤੀ ਕੀ ਹੈ? ਪਹਿਲੀ। ਪੰਜਾਬ ਵਿੱਚ ਦੁੱਧ ਉਤਪਾਦਨ ਦਾ ਮੁੱਖ ਸਰੋਤ ਕੀ ਹੈ? ਮੱਝਾਂ। ਸਾਉਣੀ ਦੀ ਫਸਲ ਦੀ ਬਿਜਾਈ ਕਦੋਂ ਕੀਤੀ ਜਾਂਦੀ ਹੈ? ਮਈ ਤੋਂ ਜੂਨ। ਪੰਜਾਬ ਵਿੱਚ ਹਰੀ ਕ੍ਰਾਂਤੀ ਦਾ ਆਰੰਭਕ ਕੌਣ ਸੀ? Doctor M S Swaminathan. ਨੈਤਿਕ ਤੌਰ 'ਤੇ ਪੰਜਾਬ ਦੇ ਕਿੰਨੇ ਪ੍ਰਤੀਸ਼ਤ ਖੇਤਰ ਵਿੱਚ ਜੰਗਲਾਂ ਦਾ ਕਵਰ ਹੋਣਾ ਚਾਹੀਦਾ ਹੈ? ਤੇਤੀ ਪਰਸੈਂਟ ਵਿੱਚ। ਹਰੀ ਕ੍ਰਾਂਤੀ ਪੰਜਾਬ ਵਿੱਚ ਕਦੋਂ ਆਈ? ਉੱਨੀ ਸੌ ਛਿਆਹਠ ਸਤਾਹਠ ਦੇ ਵਿੱਚ। ਪੰਜਾਬ ਵਿੱਚ ਹਰੀ ਕ੍ਰਾਂਤੀ ਦਾ ਵੱਡਾ ਖੇਤਰ ਕੀ ਸੀ? ਵੱਡਾ ਖੇਤਰ ਸੀਗਾ ਜਿਹੜਾ ਹਰੀ ਕ੍ਰਾਂਤੀ ਦਾ, ਉਹ ਮਾਲਵਾ ਸੀ। ਪੰਜਾਬ ਦਾ ਕਿਹੜਾ ਜ਼ਿਲ੍ਹਾ ਚੋਏ ਦੀ ਧਰਤੀ ਵਜੋਂ ਜਾਣਿਆ ਜਾਂਦਾ ਏ? ਪਠਾਨਕੋਟ। ਹਰੀ ਕ੍ਰਾਂਤੀ ਕਿਸ ਖੇਤਰ ਨਾਲ ਸੰਬੰਧਿਤ ਹੈ? ਖੇਤੀਬਾੜੀ ਨਾਲ। ਪੰਜਾਬ ਦੀ ਮੁੱਖ ਅਨਾਜ ਦੀ ਫਸਲ ਕੀ ਹੈ? ਕਣਕ। ਪ੍ਰਤੀ ਹੈਕਟੇਅਰ ਉਤਪਾਦਨ ਵਿੱਚ ਪੰਜਾਬ ਦਾ ਕਿਹੜਾ ਜ਼ਿਲ੍ਹਾ ਚੌਲਾਂ ਦਾ ਸਭ ਤੋਂ ਵੱਡਾ ਉਤਪਾਦਕ ਹੈ? ਬਰਨਾਲਾ। ਪੰਜਾਬ ਵਿੱਚ ਫਸਲਾਂ ਦੀ ਉਤਪਾਦਕਤਾ ਦਾ ਸਹੀ ਕ੍ਰਮ ਕੀ ਹੈ? ਗੰਨਾ, ਕਣਕ, ਝੋਨਾ, ਕਪਾਹ।
ਪ੍ਰਤੀ ਹੈਕਟੇਅਰ ਸਭ ਤੋਂ ਵੱਧ ਕਣਕ ਪੈਦਾ ਕਰਨ ਵਾਲਾ ਪੰਜਾਬ ਦਾ ਕਿਹੜਾ ਜ਼ਿਲ੍ਹਾ ਹੈ? ਸੰਗਰੂਰ। ਕਿਸ ਜ਼ਿਲ੍ਹੇ ਦਾ ਸਭ ਤੋਂ ਵੱਧ ਖੇਤਰ ਖੇਤੀਬਾੜੀ ਅਧੀਨ ਹੈ? ਸੰਗਰੂਰ। ਖੇਤੀਬਾੜੀ ਸੈਕਟਰ ਦੁਆਰਾ ਪੰਜਾਬ ਦੀ ਕੁੱਲ ਆਮਦਨ ਦਾ ਕਿੰਨਾ ਪ੍ਰਤੀਸ਼ਤ ਪੈਦਾ ਹੁੰਦਾ ਹੈ? ਲਗਭਗ ਅਠਾਈ ਪ੍ਰਤੀਸ਼ਤ। ਪੰਜਾਬ ਵਿੱਚ ਕਿੰਨੀ ਪ੍ਰਤੀਸ਼ਤ ਸਿੰਚਾਈ ਨਹਿਰਾਂ ਦੁਆਰਾ ਕੀਤੀ ਜਾਂਦੀ ਹੈ? ਲਗਭਗ ਉਨੱਤੀ ਪਰਸੈਂਟ। ਪੰਜਾਬ ਵਿੱਚ ਕਿੰਨੀ ਪ੍ਰਤੀਸ਼ਤ ਸਿੰਚਾਈ ਟਿਊਬਵੈੱਲਾਂ ਦੁਆਰਾ ਕੀਤੀ ਜਾਂਦੀ ਹੈ? ਲਗਭਗ ਇਕਹੱਤਰ ਪਰਸੈਂਟ। ਪੰਜਾਬ ਦਾ ਕਿੰਨਾ ਖੇਤਰ ਸਿੰਚਾਈ ਪ੍ਰਣਾਲੀ ਅਧੀਨ ਹੈ? ਸੌ ਪਰਸੈਂਟ। ਨਿੰਬੂ ਫਲਾਂ ਦੀ ਫਸਲ ਲਈ ਸਭ ਤੋਂ ਲਾਭਦਾਇਕ ਮਿੱਟੀ ਕਿਹੜੀ ਹੈ? ਮਾਰੂਥਲੀ ਮਿੱਟੀ। ਪੰਜਾਬ ਦੇ ਕਿਹੜੇ ਜ਼ਿਲ੍ਹੇ ਦੀ ਮਿੱਟੀ ਵਿੱਚ ਸਭ ਤੋਂ ਜ਼ਿਆਦਾ ਖਾਰ ਹੈ? ਖਾਰੀ ਹੈ ਕਿਹੜੀ ਮਿੱਟੀ? ਫਿਰੋਜ਼ਪੁਰ ਦੀ ਮਿੱਟੀ। ਪੰਜਾਬ ਵਿੱਚ ਝੋਨੇ ਦੀ ਬਿਜਾਈ ਕਦੋਂ ਕੀਤੀ ਜਾਂਦੀ ਹੈ? ਗਰਮੀ ਵਿੱਚ। ਪੰਜਾਬ ਦਾ ਸਭ ਤੋਂ ਘੱਟ ਕਾਸ਼ਤ ਕਰਨ ਵਾਲਾ ਕਿਹੜਾ ਜ਼ਿਲ੍ਹਾ ਹੈ? ਪਠਾਨਕੋਟ। ਪੰਜਾਬ ਵਿੱਚ ਸਭ ਤੋਂ ਵੱਧ ਬੀਜੀ ਜਾਣ ਵਾਲੀ ਫਸਲ ਕਿਹੜੀ ਹੈ? ਕਣਕ। ਹਰੀ ਕ੍ਰਾਂਤੀ ਦਾ ਵੱਡਾ ਪ੍ਰਭਾਵ ਕੀ ਸੀ? ਉਤਪਾਦਕਤਾ ਵਿੱਚ ਵਾਧਾ। ਵਰਗੀਸ ਵਰਗੀਸ ਕੁਰੀਅਨ ਕਿਸ ਦਾ ਪਿਤਾ ਮੰਨਿਆ ਜਾਂਦਾ ਹੈ? ਆਪਰੇਸ਼ਨ ਫਲੱਡ ਦਾ। ਪੰਜਾਬ ਨੂੰ ਖੁਰਾਕ ਘਾਟੇ ਵਾਲੇ ਰਾਜ ਤੋਂ ਦੇਸ਼ ਦੀ ਅਨਾਜ ਦੀ ਟੋਕਰੀ ਵਿੱਚ ਕਿਸ ਚੀਜ਼ ਨੇ ਬਦਲਿਆ? ਗ੍ਰੀਨ ਕ੍ਰਾਂਤੀ, ਗ੍ਰੀਨ ਰੈਵੋਲੂਸ਼ਨ, ਹਰੀ ਕ੍ਰਾਂਤੀ ਨੇ। ਹੁਣ ਅਸੀਂ ਗੱਲ ਕਰਾਂਗੇ ਉਦਯੋਗਾਂ ਬਾਰੇ। ਉਦਯੋਗਾਂ ਦਾ ਜਿਹੜਾ ਪੰਜਾਬ ਦੀ ਆਰਥਿਕਤਾ ਦੇ ਵਿੱਚ ਅਹਿਮ ਰੋਲ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਅਸੀਂ, ਪੰਜਾਬ ਵਿੱਚ ਲੱਕੜ ਦੇ ਕੰਮ ਲਈ ਮਸ਼ਹੂਰ ਆ, ਕਿਹੜੀ ਜਗ੍ਹਾ ਮਸ਼ਹੂਰ ਆ ਉਹ? ਕਰਤਾਰਪੁਰ। ਏਸ਼ੀਆ ਦਾ ਸਭ ਤੋਂ ਵੱਡਾ ਹੌਜ਼ਰੀ ਉਦਯੋਗ ਪੰਜਾਬ ਵਿੱਚ ਕਿੱਥੇ ਸਥਿਤ ਆ? ਲੁਧਿਆਣਾ। ਪੰਜਾਬ ਵਿੱਚ ਸਵਰਾਜ ਟਰੈਕਟਰ ਫੈਕਟਰੀ ਕਿੱਥੇ ਸਥਿਤ ਹੈ? ਮੋਹਾਲੀ ਵਿਖੇ ਸਥਿਤ ਆ। ਪੰਜਾਬ ਵਿੱਚ ਹੀਰੋ ਸਾਈਕਲ ਫੈਕਟਰੀ ਕਿੱਥੇ ਸਥਿਤ ਆ? ਲੁਧਿਆਣਾ। ਪੰਜਾਬ ਵਿੱਚ ਸਿਲਾਈ ਮਸ਼ੀਨਾਂ ਬਣਾਉਣ ਦੀ ਮੁੱਖ ਫੈਕਟਰੀ ਕਿੱਥੇ ਹੈ? ਲੁਧਿਆਣਾ। ਏਸ਼ੀਆ ਦਾ ਸਭ ਤੋਂ ਵੱਡਾ ਖੇਡ ਉਪਕਰਨ ਬਾਜ਼ਾਰ ਕਿੱਥੇ ਹੈ? ਜਲੰਧਰ।
ਪੰਜਾਬ ਕਿਸ ਚੀਜ਼ ਦਾ ਸਭ ਤੋਂ ਵੱਧ ਨਿਰਯਾਤ ਕਰਦਾ ਏ? ਹੌਜ਼ਰੀ ਦਾ। ਸੰਯੁਕਤ ਪੰਜਾਬ ਵਿੱਚ ਸਭ ਤੋਂ ਵੱਡਾ ਖਣਿਜ ਕਿਹੜਾ ਸੀ? ਲੂਣ। ਪੰਜਾਬ ਦੀ ਸਭ ਤੋਂ ਵੱਡੀ ਖੰਡ ਮਿੱਲ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਜਲੰਧਰ। ਪੰਜਾਬ ਵਿੱਚ ਦੁੱਧ ਦਾ ਸਭ ਤੋਂ ਵੱਡਾ ਪਲਾਂਟ ਕਿੱਥੇ ਹੈ? ਮੋਗਾ। ਪੰਜਾਬ ਦਾ ਇਲੈਕਟ੍ਰੋਨਿਕ ਸਿਟੀ ਕਿਹੜਾ ਏ? ਅੰਮ੍ਰਿਤਸਰ। ਪੰਜਾਬ ਦਾ ਕਿਹੜਾ ਟੈਕਸਟਾਈਲ ਸੈਂਟਰ ਹੈ ਜਿੱਥੇ ਸਿੰਥੈਟਿਕ ਰੇਸ਼ੇ ਦੀ ਸਹਾਇਤਾ ਨਾਲ ਕੱਪੜਾ ਬਣਾਇਆ ਜਾਂਦਾ ਹੈ? ਲੁਧਿਆਣਾ। ਪੰਜਾਬ ਵਿੱਚ ਕੋਲਾ ਆਧਾਰਿਤ ਥਰਮਲ ਪਾਵਰ ਪਲਾਂਟ ਕਿੱਥੇ ਹੈ? ਰੋਪੜ। ਪੰਜਾਬ ਦਾ ਸਭ ਤੋਂ ਪੁਰਾਣਾ ਪਾਵਰ ਪਲਾਂਟ ਕਿਹੜਾ ਹੈ? ਸ਼ਾਨਨ ਪ੍ਰੋਜੈਕਟ। ਪੰਜਾਬ ਵਿੱਚ ਰੇਲਵੇ ਕੋਚ ਫੈਕਟਰੀ ਕਿੱਥੇ ਸਥਿਤ ਹੈ? ਕਪੂਰਥਲਾ ਵਿੱਚ। ਰੇਲ ਕੋਚ ਫੈਕਟਰੀ ਕਪੂਰਥਲਾ ਕਿਸ ਕਿਸਮ ਦੀ ਇੰਡਸਟਰੀ ਹੈ? ਪਬਲਿਕ ਸੈਕਟਰ ਇੰਡਸਟਰੀ ਹੈ ਇਹ। ਪੰਜਾਬ ਵਿੱਚ ਨੈਸਲੇ ਮਿਲਕ ਪਲਾਂਟ ਕਿੱਥੇ ਹੈ? ਮੋਗਾ ਵਿੱਚ। ਏਸ਼ੀਆ ਦਾ ਸਭ ਤੋਂ ਵੱਡਾ ਸਾਈਕਲ ਨਿਰਮਾਣ ਬਾਜ਼ਾਰ ਕਿਹੜਾ ਹੈ? ਲੁਧਿਆਣਾ। ਭਾਰਤ ਵਿੱਚ ਟਰੈਕਟਰਾਂ ਦੇ ਪੁਰਜ਼ਿਆਂ ਲਈ ਸਭ ਤੋਂ ਵੱਡਾ ਬਾਜ਼ਾਰ ਕਿਹੜਾ ਹੈ? ਲੁਧਿਆਣਾ। ਪੀ ਵੀ ਆਈ ਪੀ ਪੰਜਾਬ ਸਰਕਾਰ ਦੁਆਰਾ ਉਦਯੋਗਾਂ ਨੂੰ ਹੁਲਾਰਾ ਦੇਣ ਲਈ ਬਣਾਈ ਗਈ ਸੀ, ਇਸ ਦਾ ਕੀ ਅਰਥ ਹੈ? Punjab Bureau of Investment Promotion. Industrial sector ਵਿੱਚ ਮੈਨੂਫੈਕਚਰਿੰਗ ਸੈਕਟਰ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਨੌਕਰੀਦਾਤਾ ਉਦਯੋਗ ਕਿਹੜਾ ਹੈ? ਨਿਰਮਾਣ ਖੇਤਰ ਸੈਕਟਰ। ਵੈਲਿਊ ਐਡੀਸ਼ਨ ਜਾਂ ਵੈਲਿਊ ਵਿੱਚ ਵਾਧੇ ਦੇ ਹਿਸਾਬ ਨਾਲ ਰਜਿਸਟਰਡ ਨਿਰਮਾਣ ਸੈਕਟਰ, ਮੈਨੂਫੈਕਚਰਿੰਗ ਸੈਕਟਰ ਵਿੱਚੋਂ ਪੰਜਾਬ ਦਾ ਚੋਟੀ ਦਾ ਉਦਯੋਗ ਕਿਹੜਾ ਹੈ? Food product industry. ਕਿਹੜੇ ਉਦਯੋਗ ਨੂੰ ਸਨਰਾਈਜ਼ ਇੰਡਸਟਰੀ ਕਿਹਾ ਜਾਂਦਾ ਹੈ? ਫੂਡ ਪ੍ਰੋਸੈਸਿੰਗ ਇੰਡਸਟਰੀ ਨੂੰ। ਪੰਜਾਬ ਸਰਕਾਰ ਦੁਆਰਾ ਵਿਕਸਿਤ ਕੀਤੇ ਗਏ ਇੱਕ ਔਨਲਾਈਨ ਪੋਰਟਲ ਦਾ ਨਾਮ ਆਈ ਪੀ ਵੀ ਐਫ ਰੱਖਿਆ ਗਿਆ, ਜਿਸ ਦਾ ਅਰਥ ਹੈ ਇਨਵੈਸਟ ਪੰਜਾਬ ਬਿਜ਼ਨਸ ਫਸਟ।
ਅੱਗੇ ਮਿਸਲੇਨੀਅਸ ਕੁਐਸਚਨ ਨੇ ਜਿਹੜੇ ਮਿਕਸ ਨੇ ਸਾਰਿਆਂ ਦੇ ਵਿੱਚ। ਪੰਜਾਬ ਵਿੱਚ ਇਕੱਤੀ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਸੜਕ ਨੈਟਵਰਕ ਕੁੱਲ ਕਿੰਨਾ ਹੈ? ਇੱਕ ਲੱਖ ਉਨਤਾਲੀ ਹਜ਼ਾਰ ਚਾਰ ਸੌ ਤਰਾਨਵੇਂ ਕਿਲੋਮੀਟਰ। ਇਕੱਤੀ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਰਾਸ਼ਟਰੀ ਰਾਜਮਾਰਗ ਕਿੰਨੇ ਕਿਲੋਮੀਟਰ ਪੰਜਾਬ ਵਿੱਚੋਂ ਲੰਘਦਾ ਏ? ਸਤਾਈ ਸੌ ਉਣਹੱਤਰ ਕਿਲੋਮੀਟਰ। ਰੇਲਵੇ ਦਾ ਕੰਮ ਪੰਜਾਬ ਵੰਡ ਤੋਂ ਪਹਿਲਾਂ ਪੰਜਾਬ ਵਿੱਚ ਸਭ ਤੋਂ ਪਹਿਲਾਂ ਕਦੋਂ ਸ਼ੁਰੂ ਹੋਇਆ ਸੀ? ਅਠਾਰਾਂ ਸੌ ਪਚਵੰਜਾ ਦੇ ਵਿੱਚ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਪੰਜਾਬ ਦੇ ਕਿਸ ਸ਼ਹਿਰ ਵਿੱਚ ਹੈ? ਖੰਨਾ ਵਿੱਚ। ਬੇਰੁਜ਼ਗਾਰ ਨੌਜਵਾਨਾਂ ਨੂੰ ਰਿਆਇਤੀ ਦਰਾਂ 'ਤੇ ਵਪਾਰਕ ਵਾਹਨ ਮੁਹੱਈਆ ਕਰਾਉਣ ਲਈ ਹੇਠ ਲਿਖਿਆਂ ਵਿੱਚੋਂ ਕਿਹੜੀ ਯੋਜਨਾ ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਹੈ? ਆਪਣੀ ਗੱਡੀ ਆਪਣਾ ਰੋਜ਼ਗਾਰ। ਮਿਸ਼ਨ ਤੰਦਰੁਸਤ ਪੰਜਾਬ ਦਾ ਟੀਚਾ, ਦੋ ਵਿਕਲਪ ਦਿੱਤੇ ਹੋਏ ਨੇ, ਸਹੀ ਵਿਕਲਪ ਦੀ ਚੋਣ ਕਰਨੀ ਆ। ਨੰਬਰ ਇੱਕ ਤੇ ਹੈਗਾ ਸ਼ਹਿਰੀ ਖੇਤਰਾਂ ਵਿੱਚ ਸਾਫ਼ ਪਾਣੀ, ਪੀਣ ਵਾਲੇ ਪਾਣੀ ਦੀ ਉਪਲਬਧਤਾ ਨੂੰ ਯਕੀਨੀ ਬਣਾਉਣਾ। ਨੰਬਰ ਦੋ ਤੇ ਹੈ ਘਰਾਂ ਤੇ ਬਿਮਾਰੀ ਦੇ ਬੋਝ ਨੂੰ ਘਟਾਉਣ ਲਈ ਸ਼ਹਿਰਾਂ ਕਸਬਿਆਂ ਨੂੰ ਖੁੱਲ੍ਹੇ ਵਿੱਚ ਸ਼ੌਚ ਤੋਂ ਮੁਕਤੀ ਨੂੰ ਯਕੀਨੀ ਬਣਾਉਣਾ। ਤਾਂ ਮਿਸ਼ਨ ਤੰਦਰੁਸਤ ਪੰਜਾਬ ਦੇ ਟੀਚੇ ਵਿੱਚ ਕਿਹੜਾ ਵਿਕਲਪ ਸਹੀ ਆ? ਤਾਂ ਅਸੀਂ ਕਹਾਂਗੇ ਦੋਨੇ ਹੀ ਸਹੀ ਨੇ, ਇਸ ਲਈ ਸਾਡਾ ਉੱਤਰ ਆਊਗਾ A. Smart ration card scheme ਵੀਹ ਵੀਹ ਦੇ ਮੰਤਵ, ਤਿੰਨ ਆਪਸ਼ਨ ਦਿੱਤੇ ਉਹਨੇ, ਸਹੀ ਦੱਸਣਾ ਹੈ। ਨੰਬਰ ਇੱਕ ਤੇ ਕਣਕ ਦੋ ਰੁਪਏ ਪ੍ਰਤੀ ਕਿਲੋਗ੍ਰਾਮ। ਨੰਬਰ ਦੋ ਤੇ ਹੈਗਾ ਕਣਕ ਦੀ ਸਪੁਰਦਗੀ ਤੀਹ ਕਿਲੋ ਸਟੈਂਡਰਡ ਪੈਕਿੰਗ ਵਿੱਚ ਕੀਤੀ ਜਾਵੇਗੀ। ਫਿਰ ਤੀਜੇ ਨੰਬਰ ਤੇ ਹੈਗਾ ਇਸ ਵਿੱਚ ਕੋਈ ਉਪਰਾਲਾ ਕੈਪ ਉੱਪਰਲਾ ਕੈਪ ਨਹੀਂ ਹੈ, ਹਰ ਵਿਅਕਤੀ ਨੂੰ ਪ੍ਰਤੀ ਮਹੀਨਾ ਪੰਜ ਕਿਲੋ ਕਣਕ ਮਿਲਦੀ ਹੈ। ਸਮਾਰਟ ਰਾਸ਼ਨ ਕਾਰਡ ਸਕੀਮ ਵੀਹ ਵੀਹ ਦੇ ਜਿਹੜੇ ਮੰਤਵ ਨੇ, ਇਹਨਾਂ ਤਿੰਨਾਂ ਦੇ ਵਿੱਚੋਂ ਸਹੀ ਕਿਹੜਾ ਏ, ਇਹ ਦੱਸਣਾ ਹੈ ਅਸੀਂ। ਤਾਂ ਸਾਡਾ ਆਨਸਰ ਕੀ ਆ? ਸੀ, ਕਿਉਂਕਿ ਇਹ ਸਾਰੇ ਸਹੀ ਨੇ। ਸੀ ਆਰ ਆਰ ਦਾ ਕੀ ਅਰਥ ਹੈ? Cash reserve ratio. ਹੇਠ ਲਿਖਿਆ ਸੇਵਾ ਸੈਕਟਰ ਵਿੱਚੋਂ ਕਿਸ ਖੇਤਰ ਦੀ ਜੀ ਵੀ ਏ ਦਾ ਸਭ ਤੋਂ ਵੱਧ ਹਿੱਸਾ ਪੰਜਾਬ ਦੀ ਆਰਥਿਕਤਾ ਵਿੱਚ ਹੈ? ਵਪਾਰ ਤੇ ਮੁਰੰਮਤ ਸੇਵਾ। ਸਹਿਕਾਰੀ ਸੁਸਾਇਟੀ ਬਾਰੇ ਹੇਠ ਲਿਖਿਆਂ ਵਿੱਚੋਂ ਕਿਹੜਾ ਸੱਚ ਹੈ?
ਇਸ ਨੂੰ ਸਤਾਨਵੇਂ ਸੰਵਿਧਾਨਕ ਸੋਧ ਐਕਟ ਰਾਹੀਂ ਜੋੜਿਆ ਗਿਆ ਸੀ। ਪੰਜਾਬ ਦਾ ਸਭ ਤੋਂ ਲੰਮਾ ਰਾਸ਼ਟਰੀ ਰਾਜਮਾਰਗ ਕਿਹੜਾ ਹੈ? N H fifty four. ਕੰਮ ਕਰ ਰਹੀਆਂ ਮਾਵਾਂ ਦੇ ਬੱਚਿਆਂ ਲਈ ਰਾਸ਼ਟਰੀ ਕ੍ਰੈਚ ਸਕੀਮ ਦਾ ਉਦੇਸ਼ ਹੈ। ਦੋ ਦਿੱਤੇ ਹੋਏ ਨੇ, ਅਸੰਗਠਿਤ ਖੇ ਅਸੰਗਠਿਤ ਖੇਤਰ ਵਿੱਚ ਕੰਮ ਕਰ ਰਹੀਆਂ ਮਾਵਾਂ ਦੇ ਬੱਚਿਆਂ ਛੇ ਮਹੀਨੇ ਤੋਂ ਛੇ ਸਾਲ ਲਈ ਡੇ ਕੇਅਰ ਸਹੂਲਤਾਂ ਪ੍ਰਦਾਨ ਕਰਨਾ, ਬੱਚਿਆਂ ਦੀ ਪੋਸ਼ਣ ਅਤੇ ਸਿਹਤ ਦੀ ਸਥਿਤੀ ਵਿੱਚ ਸੁਧਾਰ ਲਿਆਉਣਾ। ਤਾਂ ਸਹੀ ਵਿਕਲਪ ਕਿਹੜਾ ਇਹਨਾਂ ਦੇ ਵਿੱਚ? ਸਿਰਫ ਪਹਿਲਾ। ਪੰਜਾਬ ਰਾਜ ਬਿਜਲੀ ਬੋਰਡ ਨੂੰ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਕਦੋਂ ਤਬਦੀਲ ਕੀਤਾ ਗਿਆ? ਦੋ ਹਜ਼ਾਰ ਦਸ ਦੇ ਵਿੱਚ। ਹੇਠ ਦਿੱਤੇ ਫੰਕਸ਼ਨਾਂ ਵਿੱਚੋਂ ਕਿਹੜੇ ਰਿਜ਼ਰਵ ਬੈਂਕ ਆਫ ਇੰਡੀਆ ਦੁਆਰਾ ਕੀਤੇ ਜਾਂਦੇ ਨੇ? ਇਹ ਉਹ ਬੈਂਕ ਹੈ ਜੋ ਮੁਦਰਾ ਜਾਰੀ ਕਰਦਾ ਹੈ, ਇਹ ਸਰਕਾਰ ਦੇ ਬੈਂਕਰ ਵਜੋਂ ਕੰਮ ਕਰਦਾ ਹੈ, ਇਹ ਦੂਜੇ ਬੈਂਕਾਂ ਦਾ ਬੈਂਕ ਹੈ, ਇਹ ਕ੍ਰੈਡਿਟ ਦੇ ਪ੍ਰਵਾਹ ਨੂੰ ਨਿਯੰਤਰਿਤ ਕਰਦਾ ਹੈ। ਸਹੀ ਵਿਕਲਪ ਕਿਹੜਾ ਇਹਨਾਂ ਦੇ ਵਿੱਚ? ਸਹੀ ਵਿਕਲਪ ਕਿਹੜਾ ਹੈ? ਸਾਰੇ ਹੀ ਸਹੀ ਵਿਕਲਪ ਨੇ, ਇਸ ਲਈ ਉੱਤਰ ਆਊਗਾ ਸੀ। ਪਾਣੀ ਬਚਾਓ ਪੈਸੇ ਕਮਾਓ ਯੋਜਨਾ ਦਾ ਉਦੇਸ਼ ਕੀ ਪ੍ਰਾਪਤ ਕਰਨਾ ਹੈ? ਫਸਲੀ ਵਿਭਿੰਨਤਾ, ਬਿਜਲੀ ਦੀ ਖਪਤ ਤੇ ਵੰਡ ਦੇ ਨੁਕਸਾਨ ਨੂੰ ਘਟਾਉਣਾ, ਆਧੁਨਿਕ ਸਿੰਚਾਈ ਢੰਗ ਨੂੰ ਉਤਸ਼ਾਹਿਤ ਕਰਨਾ। ਸਹੀ ਵਿਕਲਪ ਕਿਹੜਾ ਹੈ ਸਾਡੇ ਕੋਲ? ਸਾਰੇ ਹੀ ਨੇ ਸਹੀ, ਇਸ ਲਈ ਸਾਡਾ ਉੱਤਰ ਆਊਗਾ ਏ। ਪੰਜਾਬ ਵਿੱਚ ਹੇਠ ਲਿਖਿਆ ਟਰਾਂਸਪੋਰਟ ਸਾਧਨਾਂ ਵਿੱਚੋਂ ਕਿਹੜਾ ਸਾਧਨ ਨਹੀਂ ਹੈ? ਵਾਟਰ। ਹੇਠ ਲਿਖਿਆ ਵਿੱਚੋਂ ਕਿਹੜਾ ਸਰਕਾਰੀ ਪਾਵਰ ਪਲਾਂਟ ਨਹੀਂ ਹੈ? Goindwal thermal power plant. ਹੇਠ ਲਿਖਿਆ ਵਿੱਚੋਂ ਕਿਹੜੀਆਂ ਮੇਜਰ ਐਕਸ ਐਪੈਕਸ ਸਹਿਕਾਰੀ ਫੈਡਰੇਸ਼ਨਾਂ ਹਨ? ਸਾਰੀਆਂ ਹੀ ਅਪੈਕਸ ਸਰਕਾਰੀ ਫੈਡਰੇਸ਼ਨਾਂ ਨੇ, Punjab milk fed, Punjab Markfed, Punjab sugar fed. Punjab ਵਿੱਚ ਸਿੰਚਾਈ ਦਾ ਮੁੱਖ ਸਰੋਤ ਕੀ ਹੈ? ਟਿਊਬਵੈੱਲ। ਭਾਰਤ ਦੇ ਰਿਜ਼ਰਵ ਬੈਂਕ ਵਿੱਚ ਮੌਜੂਦਾ ਗਵਰਨਰ ਕੌਣ ਹਨ? ਸ਼ਕਤੀਕਾਂਤਾ ਦਾਸ। ਮਿਲਕ ਫੈਡ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਚੰਡੀਗੜ੍ਹ। ਪੰਜਾਬ ਦੀ ਪੇਂਡੂ ਆਬਾਦੀ ਦਾ ਕਿੰਨਾ ਪ੍ਰਤੀਸ਼ਤ ਹਿੱਸਾ ਹਿੱਸਾ ਗਰੀਬੀ ਰੇਖਾ ਤੋਂ ਹੇਠਾਂ ਹੈ? ਸੱਤ ਪੁਆਇੰਟ ਛੇ ਛੇ ਪਰਸੈਂਟ। ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਤੇ ਸਭ ਤੋਂ ਘੱਟ ਬੈਂਕ ਸ਼ਾਖਾਵਾਂ ਨੇ?
ਲੁਧਿਆਣਾ ਵਿੱਚ ਸਭ ਤੋਂ ਵੱਧ ਨੇ, ਬਰਨਾਲਾ ਵਿੱਚ ਸਭ ਤੋਂ ਘੱਟ ਨੇ। ਤਾਂ ਇਹ ਸੀਗੇ ਐਮ ਸੀ ਕਿਊ ਸਾਡੇ ਪੰਜਾਬ ਦੀ ਆਰਥਿਕ ਵਿਵਸਥਾ ਨਾਲ ਰਿਲੇਟਡ। ਇੰਪੋਰਟੈਂਟ ਚੈਪਟਰ ਨੇ ਸਾਰੇ, ਧਿਆਨ ਨਾਲ ਜਿਹੜਾ ਸਾਰੀ ਵੀਡੀਓ ਤੁਸੀਂ ਦੇਖਿਆ ਕਰੋ ਤੇ ਆਪਣੇ ਪੇਪਰਾਂ ਦੀ ਤਿਆਰੀ ਕਰਿਆ ਕਰੋ। ਮਿਲਦੇ ਹਾਂ ਫਿਰ ਨੈਕਸਟ ਟੌਪਿਕ ਦੇ ਨਾਲ। Okay, thanks.